ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਆਪਾਂ ਬਾਰਡਰ ਬਣਾ ਕੇ ਕੋਈ ਵੀ ਉੱਪਰ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਲਾ ਲਓ, ਚਾਹੇ ਤੁਹਾਡੀ ਮਰਜ਼ੀ ਆ। ਇਹ ਸਾਰੀ ਸਿਲਾਈ ਜਿਹੜੀ ਆਪਾਂ ਪਹਿਲੀ ਬਾਰਡਰ ਤੋਂ ਬਣਾਉਣੀ ਹੈ, ਇਹ ਸਿੱਧੀ ਬਣਾਉਣੀ ਹੈ। ਸਾਰੀ ਸਿਲਾਈ ਸਿੱਧੀ ਬਣਾਉਣੀ ਹੈ ਆਪਾਂ ਪਹਿਲੀ। ਪਹਿਲੀ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਈ। ਦੂਜੀ ਸਿਲਾਈ ਜਿਹੜੀ ਸਾਰੀ ਆਪਾਂ ਇਹ ਉਲਟੀ ਬਣਾਉਣੀ ਆ। ਦੂਸਰੀ ਸਿਲਾਈ ਸਾਰੀ ਉਲਟੀ ਬਣਾਵਾਂਗੇ। ਦੂਜੀ ਸਿਲਾਈ ਸਾਰੀ ਉਲਟੀ ਬਣਾ ਲਈ। ਆਪਣੀ ਜਿਹੜੀ ਤੀਸਰੀ ਸਿਲਾਈ ਆ, ਇਹ ਵੀ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਤੀਸਰੀ ਸਿਲਾਈ ਵੀ ਆਪਣੀ ਸਿੱਧੀ ਬਣੂਗੀ ਸਾਰੀ। ਤੀਜੀ ਸਿਲਾਈ ਵੀ ਆਪਾਂ ਸਾਰੀ ਸਿੱਧੀ ਬਣਾ ਲਈ। ਹੁਣ ਚੌਥੀ ਸਿਲਾਈ ਜਿਹੜੀ ਆਪਣੀ, ਇਹ ਵੀ ਸਾਰੀ ਆਪਾਂ ਉਲਟੀ ਬਣਾਵਾਂਗੇ। ਇਹ ਸਾਰੀ ਸਿਲਾਈ ਉਲਟੀ ਬਣੂਗੀ ਚੌਥੀ ਵੀ ਆਪਣੀ।
ਹੁਣ ਆਪਣੀ ਪੰਜਵੀਂ ਸਿਲਾਈ ਆ ਗਈ। ਪੰਜਵੀਂ ਸਿਲਾਈ ਜਿਹੜੀ ਆਪਾਂ ਸਾਰੀ ਉਲਟੀ ਬਣਾਵਾਂਗੇ, ਸਿੱਧੀ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ। ਪੰਜਵੀਂ ਸਿਲਾਈ ਸਾਰੀ ਉਲਟੀ, ਪੰਜਵੀਂ ਸਿਲਾਈ ਆ, ਸਿੱਧੀ ਸਾਈਡ ਆਪਣੀ, ਸਾਰੀ ਸਿਲਾਈ ਉਲਟੀ। ਪੰਜਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਈ ਸਿੱਧੀ ਸਾਈਡ ਤੋਂ। ਹੁਣ ਆਪਣੀ ਛੇਵੀਂ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ। ਇਸ ਕੁੰਡੇ ਤੇ ਆਪਾਂ ਦੋ ਦੋ ਵਲ ਪਾਉਣੇ ਆ, ਹਰੇਕ ਕੁੰਡੇ ਤੇ ਦੋ ਦੋ ਵਲ ਪਾਈ ਜਾਣੇ ਆਪਾਂ ਛੇਵੀਂ ਸਿਲਾਈ 'ਚ। ਇਸ ਤਰ੍ਹਾਂ ਆਪਾਂ ਦੋ ਦੋ ਵਲ ਪਾ ਲੈਣੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਇਹ। ਲਾਸਟ ਵਾਲਾ ਕੁੰਡਾ ਉਲਟਾ। ਛੇਵੀਂ ਸਿਲਾਈ ਆਪਾਂ ਇੱਕ ਕੁੰਡੇ ਤੇ ਦੋ ਦੋ ਵਲ ਪਾ ਕੇ ਬਣਾ ਲਈ ਆ। ਹੁਣ ਆਪਣੀ ਹੈਗੀ ਆ ਸੱਤਵੀਂ ਸਿਲਾਈ ਆ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ, ਧਾਗਾ ਅੱਗੇ ਕਰ ਲਿਆ, ਇਹ ਕੁੰਡੇ ਦਾ ਵਲ ਖੋਲ੍ਹ ਲੈਣਾ, ਇਹਦਾ ਵੀ ਖੋਲ੍ਹ ਲਿਆ। ਤਿੰਨਾਂ ਕੁੰਡਿਆਂ ਦਾ ਆਪਾਂ ਵਲ ਖੋਲ੍ਹ ਕੇ ਇਸ ਤਰ੍ਹਾਂ ਆਪਾਂ ਸਿਲਾਈ 'ਚ ਪਾ ਲੈਣੇ ਆ ਦੂਸਰੀ 'ਚ। ਫੇਰ ਤਿੰਨਾਂ ਕੁੰਡਿਆਂ ਨੂੰ ਪਹਿਲਾਂ ਆਪਾਂ ਉਲਟਾ ਬੁਣ ਲੈਣਾ, ਧਾਗਾ ਪਿੱਛੇ ਕਰਕੇ ਫੇਰ ਆਪਾਂ ਇਹਨਾਂ ਨੂੰ ਸਿੱਧਾ ਬੁਣ ਲੈਣਾ, ਧਾਗਾ ਅੱਗੇ ਕੀਤਾ ਫੇਰ ਆਪਾਂ ਉਲਟਾ ਬੁਣ ਲਿਆ। ਤਿੰਨਾਂ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾ ਲਏ। ਫੇਰ ਅਗਲੇ ਤਿੰਨਾਂ ਕੁੰਡਿਆਂ ਦਾ ਵਲ ਖੋਲ੍ਹ ਲਿਆ, ਫੇਰ ਉਹਨੂੰ ਆਪਾਂ ਸਿਲਾਈ 'ਚ ਪਾ ਲਿਆ।
ਫਿਰ ਆਪਾਂ ਇਹਨਾਂ ਨੂੰ ਪਹਿਲਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਤਿੰਨੇ ਕੁੰਡੇ ਸਿੱਧੇ ਬਣਾ ਲਏ, ਫਿਰ ਧਾਗਾ ਅੱਗੇ ਕੀਤਾ, ਤਿੰਨੇ ਕੁੰਡੇ ਉਲਟੇ ਬਣਾ ਲਏ। ਤਿੰਨਾਂ ਕੁੰਡਿਆਂ ਦੇ ਤਿੰਨ ਤਿੰਨ ਕੁੰਡੇ ਬਣੀ ਜਾਣੇ ਆ। ਇਹਦਾ ਵਲ ਲਾ ਲਿਆ, ਇਹਦਾ ਵੀ ਲਾ ਲਿਆ, ਤਿੰਨਾਂ ਕੁੰਡਿਆਂ ਦੇ ਆਪਾਂ ਵਲ ਲਾ ਲਏ। ਇਸ ਤਰ੍ਹਾਂ ਆਪਾਂ ਸਿਲਾਈ 'ਚ ਪਾ ਕੇ ਪਹਿਲਾਂ ਇਹਨਾਂ ਨੂੰ ਆਪਾਂ ਉਲਟੇ ਬਣਾ ਲਿਆ, ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਣਾ, ਫਿਰ ਧਾਗਾ ਅੱਗੇ ਕੀਤਾ, ਉਲਟਾ ਬਣਾ ਲਿਆ। ਤਿੰਨਾਂ ਕੁੰਡਿਆਂ ਨੂੰ ਆਪਾਂ ਤਿੰਨ ਕੁੰਡੇ ਬਣਾਈ ਜਾਣੇ ਆ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ ਆਪਾਂ। ਤਿੰਨਾਂ ਕੁੰਡਿਆਂ ਦੇ ਵਾਲ ਖੋਲ੍ਹ ਲਏ, ਫਿਰ ਇਹਨੂੰ ਆਪਾਂ ਪਹਿਲਾਂ ਉਲਟੇ ਬਣਾ ਲਏ, ਫਿਰ ਧਾਗਾ ਪਿੱਛੇ ਕਰਕੇ ਫਿਰ ਸਿੱਧੇ ਬਣਾ ਲਏ, ਫਿਰ ਧਾਗਾ ਅੱਗੇ ਕਰਕੇ ਫਿਰ ਉਲਟੇ ਬਣਾ ਲਏ, ਫਿਰ ਵਾਲ ਖੋਲ੍ਹ ਲੈਣੇ ਤਿੰਨਾਂ ਕੁੰਡਿਆਂ ਦੇ। ਪਹਿਲਾਂ ਉਲਟੇ, ਫਿਰ ਸਿੱਧਾ, ਫਿਰ ਧਾਗਾ ਅੱਗੇ ਕਰਕੇ ਉਲਟੇ, ਫਿਰ ਤਿੰਨਾਂ ਕੁੰਡਿਆਂ ਦੇ ਵਾਲ। ਤਿੰਨਾਂ ਕੁੰਡਿਆਂ ਦਾ ਹੀ ਆਪਣਾ ਇਹ ਡਿਜ਼ਾਈਨ ਆ, ਤਿੰਨਾਂ ਤਿੰਨਾਂ ਦਾ। ਪਹਿਲਾਂ ਉਲਟੇ, ਧਾਗਾ ਪਿੱਛੇ ਕਰਕੇ ਫਿਰ ਸਿੱਧੇ, ਫਿਰ ਧਾਗਾ ਅੱਗੇ ਕੀਤਾ, ਫਿਰ ਉਲਟੇ, ਲਾਸਟ ਵਾਲਾ ਧਾਗਾ ਕੁੰਡਾ ਉਲਟਾ। ਹੁਣ ਆਪਣੀ ਅੱਠਵੀਂ ਸਿਲਾਈ ਆ ਗਈ। ਇਹ ਸਾਰੀ ਸਿਲਾਈ ਆਪਾਂ ਉਲਟੀ ਬੁਣਾਂਗੇ ਉਲਟੀ ਸਾਈਡ ਤੋਂ। ਅੱਠਵੀਂ ਸਿਲਾਈ ਜਿਹੜੀ ਆਪਣੀ ਸਾਰੀ ਉਲਟੀ ਬਣੂਗੀ। ਹੁਣ ਆਪਣੀ ਸਾਰੀ ਸਿਲਾਈ ਫੇਰ ਸਿੱਧੀ ਬਣੂਗੀ, ਪਹਿਲੀ ਸਿਲਾਈ ਤਰ੍ਹਾਂ ਸਾਰੀ ਸਿਲਾਈ ਸਿੱਧੀ ਬਣੂਗੀ ਆਪਣੀ।
ਅੱਠ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ, ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਤੁਹਾਨੂੰ ਇੱਕ ਵਾਰੀ ਹੋਰ ਪਾ ਕੇ ਵਿਖਾਉਨੇ ਆ। ਇਹੀ ਆਪਾਂ ਅੱਠ ਅੱਠ ਸਲਾਈਆਂ ਪਾ ਕੇ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਵੇਖੋ ਕਿੱਡਾ ਸੋਹਣਾ ਡਿਜ਼ਾਈਨ ਲੱਗਦਾ, ਬੱਚਿਆਂ ਦੀ ਕੋਟੀਆਂ 'ਚ ਪਾਈਏ, ਜਾਕਟ 'ਚ ਪਾਈਏ, ਬਹੁਤ ਹੀ ਸੋਹਣਾ ਲੱਗਦਾ। ਹਾਂਜੀ, ਜੇ ਤੁਹਾਨੂੰ ਅੱਜ ਦੀ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਆਪਾਂ ਅਗਲੀ ਹੋਰ ਵੀਡੀਓ ਨਾਲ। Okay, bye bye.